ਜਦ ਆਣਗੇ ਵੋਟਾਂ ਮੰਗਣ ਵਾਸਤੇ, ਪੰਜੇ ਵਾਲੇ ਆਣਗੇ, ਪਹਿਲੇ ਬੇਰੋਜ਼ਗਾਰ ਬੱਚੇ ਸਾਰੇ ਖੜੇ ਕਰੋ ਸਾਹਮਣੇ। ਪੰਜ ਸਾਲ ਦਾ ਸਮਾਂ ਦਿੱਤਾ ਸੀ, ਕਿੱਥੇ ਇਹਦੀ ਨੌਕਰੀ, ਕਿੱਥੇ ਇਹਨਾਂ ਦਾ ਪੱਚੀ ਸੌ ਬੇਰੋਜ਼ਗਾਰੀ ਭੱਤਾ? ਫਿਰ ਕਿਸਾਨ ਖੜੇ ਹੋ ਜਾਣ, ਆ ਸਾਡੇ ਕਰਜ਼ੇ ਮਾਫੀ ਦਾ ਕਿੱਥੇ ਗਿਆ? ਆ ਸਾਡੇ ਬੀਬੀਆਂ ਦੱਸਾਂ ਨੇ ਝਾੜੂ ਨੂੰ, ਸਾਡੇ ਮਰੇ ਹੋਏ ਪਸ਼ੂਆਂ ਦਾ ਮੁਆਵਜ਼ਾ ਕਿੱਥੇ ਗਿਆ? ਕਣਕਾਂ ਦਾ ਮੁਆਵਜ਼ਾ ਕਿੱਥੇ ਗਿਆ? ਤੇ ਜੇ ਫੇਰ ਵੀ ਮੁੜ ਕੇ ਜੁਰਤ ਇਹਨਾਂ ਦੀ ਹੋਈ ਝਾੜੂ ਦੀ, ਚੱਕ ਲਓ ਝਾੜੂ ਨੂੰ। ਯਾਰ ਝਾੜੂ ਦੇਖ ਕੇ ਵੋਟਾਂ ਪਾਈਆਂ ਸੀ, ਹਜ਼ਾਰ ਰੁਪਏ ਸਾਡੇ ਖਾਤੇ 'ਚ ਆਣਗੇ। ਅੱਜ ਖਜ਼ਾਨਾ ਤੁਹਾਡੇ ਕੋਲ ਹੈ, ਸਰਕਾਰ ਤੁਹਾਡੀ ਹੈ, ਇੰਨਾ ਵੱਡਾ ਕਰਜ਼ਾ ਸਾਡੇ ਸਿਰ 'ਚ ਚਾੜਤਾ, ਸਾਡੇ ਹਜ਼ਾਰ ਰੁਪਏ ਮਾਰ ਦਿਓ। ਪਹਿਲੇ ਚੌਵੀ ਹਜ਼ਾਰ ਮੇਰੇ ਖਾਤੇ 'ਚ ਪਾਓ, ਫਿਰ ਨਵੀਂ ਗੱਲ ਕਰਨਾ, ਨਹੀਂ ਤਾਂ ਨਵੀਂ ਗੱਲ ਸੁਣਨੀ ਨਹੀਂ। ਪੁੱਠੇ ਪੈਰ ਮੁੜ ਜਾਓ, ਆ ਰਿਹਾ ਝਾੜੂ, ਪੁਰਾਣੇ ਵਾਅਦੇ ਪੂਰੇ ਕਰੋ। ਆ ਸ਼ਾਬਾਸ਼ ਹੈ। ਤੇ ਤੇ ਝਾੜੂ ਨਹੀਂ, ਉਹ ਪੰਜਾ ਦੀ ਵੋਟ ਵੀ ਝਾੜੂ ਨੂੰ ਹੀ ਜਾਂਦੀ ਹੈ। ਝਾੜੂ ਦੀ ਵੋਟ ਪੰਜੇ ਦੋਨੋਂ ਇੱਕੋ ਹੀ ਮਿੱਕ, ਇੱਕ ਮਿੱਕ ਹੈਗੇ, ਹੁਣ ਫਰਕ ਨਹੀਂ ਕੋਈ। ਹਾਂ ਸ਼ਾਬਾਸ਼ ਹੈ। ਤੇ ਨਹੀਂ ਤਾਂ ਫਿਰ ਇਹ ਪੰਜਾ ਕਿਉਂ ਵੜੇ ਪਿੰਡਾਂ ਦੇ ਵਿੱਚ, ਇਹਨਾਂ ਦੀ ਕੀ ਦੇਣ ਹੈ? ਭਾਈਵਾਲੀ ਹੈਗੀ ਦੋਨਾਂ ਦੀ, ਇੱਕ ਨੂੰ ਵਾੜ ਤੋਂ ਇਹ ਇਕੱਠੇ ਹੀ ਨੇ, ਭਾਵੇਂ ਉਹ ਜਿੱਤ ਜਾਏ ਭਾਵੇਂ ਉਹ ਜਿੱਤ ਜਾਏ, ਰੱਜ ਕੇ ਤਾਂ ਦੋਨਾਂ ਨੇ ਲੁੱਟਣਾ ਹੈ। ਬਾਦਲ ਸਾਹਿਬ ਦੇ ਦਿੱਤੇ ਹੋਏ ਵਜ਼ੀਫੇ, ਕਾਂਗਰਸ ਦਾ ਮੰਤਰੀ ਛੱਕ ਗਿਆ, ਬੱਚਿਆਂ ਦੀ ਪੜ੍ਹਾਈ ਰੁਕਾਤੀ, ਜੇਲ੍ਹ 'ਚ ਬੈਠਿਆ ਧਰਮਸੋਤ। ਰਾਸ਼ਨ ਮੰਤਰੀ ਜੇਲ੍ਹ ਕੱਟ ਕੇ ਆਇਆ ਹੈ। ਕਰੋਨਾ ਦੀ ਬਿਮਾਰੀ ਆਈ, ਦਵਾਈ ਵਾਲਾ ਮੰਤਰੀ ਕਾਂਗਰਸ ਦਾ ਪ੍ਰਾਈਵੇਟ ਹਸਪਤਾਲਾਂ ਨੂੰ ਵੇਚ ਗਿਆ, ਬਲਬੀਰ ਸਿੱਧੂ ਗਰੀਬਾਂ ਨੂੰ ਮਰਨ ਦਿੱਤਾ। ਆਹ ਰਾਜਾ ਵੜਿੰਗ ਇਹਨਾਂ ਦਾ ਪ੍ਰਧਾਨ ਇੱਥੋਂ ਵੋਟਾਂ ਲੈ ਕੇ ਮੇਰੇ ਤੋਂ ਵੱਧ ਲੈ ਗਿਆ ਸੀ, ਬੱਸਾਂ ਦਾ ਮੰਤਰੀ ਬਣ ਗਿਆ, ਸਰਕਾਰ ਉਹਦੀ ਸੀ, ਇੱਕ ਬੱਸ ਚਲਾ ਦਿੰਦਾ ਤੁਹਾਡੇ ਵਾਸਤੇ। ਬੱਸ ਤਾਂ ਕੀ ਚਲਾਣੀ, ਬੱਸਾਂ ਦਾ ਇੰਨਾ ਵੱਡਾ ਘਪਲਾ ਕਰ ਗਿਆ ਕਿ ਮੁੱਖ ਮੰਤਰੀ ਕਹਿੰਦਾ ਕਿ ਜਿਸ ਦਿਨ ਮੇਰੇ ਖਿਲਾਫ ਮੂੰਹ ਖੋਲਿਆ ਤੇਰੀ ਫਾਈਲ ਪਈ ਹੈ, ਫੜ ਕੇ ਤੈਨੂੰ ਅੰਦਰ ਸਿੱਟੂ, ਲੇਕਿਨ ਸਿੱਟਦਾ ਨਹੀਂ। ਕਿਉਂ? ਕਿਉਂਕਿ ਭਾਈਵਾਲੀ ਇਹੋ ਜਿਹੀ ਹੈ ਕਿ ਰੱਜ ਕੇ ਤੁਸੀਂ ਖਾ ਲਿਆ, ਛਕ ਲਿਆ, ਹੁਣ ਸਾਡੀ ਵਾਰੀ, ਹੁਣ ਤੁਸੀਂ ਚੁੱਪ ਰਹੋ। ਐ ਕਰਦੇ ਨੇ, ਤਾਂ ਹੀ ਤਾਂ ਕਾਰਡ ਕੱਟੇ ਜਾ ਰਹੇ ਨੇ, ਤਾਂ ਹੀ ਤਾਂ ਨੌਕਰੀਆਂ ਨਹੀਂ ਮਿਲ ਰਹੀਆਂ ਨੇ, ਤਾਂ ਹੀ ਤਾਂ ਨਸ਼ੇ ਤੋਂ ਕਮਾਈਆਂ ਹੋ ਰਹੀਆਂ ਨੇ। ਇਹ ਸਾਡੇ ਵੇਲੇ ਕਿਉਂ ਨਹੀਂ ਹੁੰਦੀਆਂ ਸੀ? ਦੋ ਘੰਟੇ ਘਰ ਛੱਡ ਕੇ ਜਾਓ ਤੇ ਪਤਾ ਨਹੀਂ ਘਰੋਂ ਕੀ ਕੁਛ ਚੱਕ ਕੇ ਲੈ ਜਾਂਦੇ ਨੇ ਚੋਰੇ ਲੁਟੇਰੇ ਸਾਰੇ। ਸੋ ਬੇਨਤੀ ਕਰਦੀ ਹਾਂ, ਤਕੜੇ ਹੋ ਕੇ ਤਕੜੀ ਨੂੰ ਕਾਮਯਾਬ ਕਰੋ। ਮੈਂ ਤੁਹਾਨੂੰ ਵਿਸ਼ਵਾਸ ਦਿਲਾਨੀ ਹਾਂ, ਜਿਸ ਦਿਨ ਤਕੜੀ ਦੀ ਸਰਕਾਰ ਤੁਸੀਂ ਬਣਾਤੀ ਪੰਜਾਬ 'ਚ, ਜਿੰਨੇ ਕਾਰਡ ਕੱਟੇ ਨੇ ਪਹਿਲੇ ਵੀ ਅਸੀਂ ਦਿੱਤੇ ਸੀ, ਸਾਰੇ ਮੈਂ ਬਹਾਲ ਕਰਾਂਗੀ। ਸ਼ਗਨ ਦੇ ਚੈੱਕ ਵੀ ਦੁਬਾਰਾ ਆਣਗੇ, ਮਕਾਨ ਦੇ ਚੈੱਕ ਵੀ ਦੁਬਾਰਾ ਆਣਗੇ, ਮੋਟਰਾਂ ਦੀ ਕਨੈਕਸ਼ਨ ਜੇ ਪਹਿਲੇ ਦੇ ਸਕਦੇ ਸੀ ਤਾਂ ਗਾਂਹ ਵੀ ਅਸੀਂ ਦਵਾਂਗੇ, ਮੁਆਵਜ਼ੇ ਵੀ ਦਵਾਂਗੇ ਤੇ ਇਹਨਾਂ ਬੱਚਿਆਂ ਦੇ ਰੋਜ਼ਗਾਰ ਦਾ ਸਾਧਨ ਵੀ ਅਸੀਂ ਪੈਦਾ ਕਰਾਂਗੇ। ਜੇ ਵੱਡੇ ਵੱਡੇ ਹਸਪਤਾਲ ਬਣਾ ਸਕਦੇ ਆ, ਸੈਂਟਰਲ ਯੂਨੀਵਰਸਿਟੀ ਬਣਾ ਸਕਦੇ, ਇਹਨਾਂ ਦਾ ਰੋਜ਼ਗਾਰ ਪੈਦਾ ਕਰਨਾ ਕਿਹੜੀ ਕੋਈ ਵੱਡੀ ਚੀਜ਼ ਹੈ? ਪਹਿਲੇ ਵੀ ਤਿੰਨ ਲੱਖ ਨੌਕਰੀਆਂ ਦਿੱਤੀਆਂ, ਗਾਂਹ ਵੀ ਦਵਾਂਗੇ। ਆਹ ਕੁੜੀ ਖੜੀ ਹੈ ਪੁਲਿਸ ਦੀ ਵਰਦੀ ਪਾ ਕੇ, ਮੈਨੂੰ ਦੱਸੋ ਇਹ ਪੰਜਾਬ ਪੁਲਿਸ ਦੇ ਧੀਆਂ ਦੀ ਭਰਤੀ ਕਿਹਨੇ ਸ਼ੁਰੂ ਕੀਤੀ?
ਬਾਦਲ ਸਾਹਿਬ ਨੇ ਸ਼ੁਰੂ ਕੀਤੀ, ਜਿੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਤੁਹਾਡੀ ਧੀਆਂ ਹੁਣ ਨੌਕਰੀਆਂ ਕਰਦੇ ਆ, ਸਾਡੀ ਸਰਕਾਰ ਦੀ ਦੇਣ ਹੈ। ਸੱਤਰ ਹਜ਼ਾਰ ਟੀਚਰਾਂ ਦੀ ਭਰਤੀ ਕੀਤੀ। ਇਹਨਾਂ ਨੂੰ ਪੁੱਛੋ ਕਿ ਖੜੇ ਕਰਕੇ ਦਿਖਾਓ ਵੀ ਕਿਹਨੂੰ ਤੁਸੀਂ ਨੌਕਰੀ ਇੰਨੇ ਵੱਡੇ ਇਸ਼ਤਿਹਾਰ ਕੱਢ ਦਿੰਦੇ ਨੇ, ਦਿਖਾਓ ਤਾਂ ਸਹੀ ਕਿਹਨੂੰ ਦਿੱਤੇ ਨੇ। ਕੱਲੇ ਝੂਠ ਭੰਡੀ ਪ੍ਰਚਾਰ ਤੋਂ ਬਚ ਜਾਓ। ਜੇ ਨਵੀਂ ਗੱਲਾਂ ਤੁਸੀਂ ਸੁਣੋਗੇ ਫੇਰ ਫਸਵਾ ਲੈਣਗੇ। ਹੁਣ ਨਵੀਂ ਗੱਲ ਨਹੀਂ ਸੁਣਨੀ, ਇਸ ਕੰਨ ਤੋਂ ਸੁਣੋ, ਉੱਥੋਂ ਕੱਢੋ ਤੇ ਜਵਾਬ ਤੇ ਹਿਸਾਬ ਮੰਗੋ ਤਾਂ ਬੰਦੇ ਬਣਨਗੇ। ਸੋ ਮੈਂ ਆਸ ਕਰਦੀ ਹਾਂ ਤਕੜੀ ਨੂੰ ਤੁਸੀਂ ਕਾਮਯਾਬ ਕਰੋ ਤੇ ਵਿਸ਼ਵਾਸ ਦਿਲਾਨੀ ਹਾਂ, ਜਿਸ ਦਿਨ ਤੁਸੀਂ ਬਣਾਤੀ ਤਕੜੀ ਦੀ ਸਰਕਾਰ, ਭਾਵੇਂ ਦਿੱਲੀ ਵਿੱਚ ਲੜਨਾ ਪਏ ਆਪਣੇ ਲੋਕਾਂ ਦੇ ਹੱਕਾਂ ਵਾਸਤੇ, ਭਾਵੇਂ ਪੰਜਾਬ ਵਿੱਚ ਤਰੱਕੀ ਵਾਸਤੇ ਲੜਨਾ ਪਏ, ਦਿਨ ਰਾਤ ਮਿਹਨਤ ਕਰਕੇ ਤੁਹਾਡੇ ਹੱਕ ਵੀ ਦਿਲਾਵਾਂਗੇ। ਤੇ ਉਹ ਦਿੱਲੀ ਜਿਹੜਾ ਸਾਡਾ ਪਾਣੀ ਲੁੱਟਣ ਨੂੰ ਬੈਠੀ ਹੈ, ਜਿਹੜਾ ਸਾਡੇ ਧਾਰਮਿਕ ਸਥਾਨ ਸਾਡੇ ਤੋਂ ਖੋਹੰਦੀ ਹੈ, ਜਿਹੜੇ ਸਾਡੇ ਕਿਸਾਨਾਂ ਦੇ ਉੱਤੇ ਤਸ਼ੱਦਦ ਕਰਦੀ ਹੈ, ਕਿਸਾਨਾਂ ਨੂੰ ਤਾਂ ਕਹਿੰਦਾ ਸੀ ਐਮਐਸਪੀ ਅਸੀਂ ਦੇ ਦਾਂਗੇ, ਪੰਜ ਮਿੰਟਾਂ 'ਚ ਐਮਐਸਪੀ ਦੇਵਾਂਗੇ, ਫਿਰ ਕਿਉਂ ਖਨੌਰੀ ਬਾਰਡਰ 'ਚ ਸਾਡੇ ਮੁੰਡੇ ਮਰਵਾ ਰਹੇ ਨੇ? ਦੇ ਦੇ ਫਿਰ।